ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL FAST NEWS ਤੇ ਆਪਣੇ ਅੰਕਲ ਜੀ ਗੁਰਮੇਲ ਸਿੰਘ ਢਿੱਲੋਂ ਅੱਜ ਫੇਰ ਆਏ ਆਪਣੇ ਕੋਲੇ ਮਿਲਣ। ਤੇ ਪਿਛਲੀ ਵਾਰ ਇਹ ਜਿਹੜੇ ਤਿੰਨ ਚਾਰ ਗੀਤ ਆ ਜਿਹੜੇ ਅਖੰਡ ਭਾਰਤ ਹੈ ਤੇ ਹੋਰ ਕਈ ਗੀਤ ਆ ਜਿਹੜੇ ਉਹ ਤੁਸੀਂ ਸੋਸ਼ਲ ਮੀਡੀਆ ਤੇ YouTube ਤੇ ਸੁਣੇ ਆ ਤੇ ਕਾਫੀ ਲੋਕਾਂ ਦੇ ਵਧੀਆ ਵਧੀਆ ਕਮੈਂਟ ਵੀ ਆਏ ਆ। ਤੇ ਅੱਜ ਫੇਰ ਆਪਣੇ ਕੋਲੇ ਅੰਕਲ ਜੀ ਆਏ ਆ ਤੇ ਕਹਿੰਦੇ ਕੋਈ ਹੋਰ ਗੀਤ ਤਿਆਰ ਕੀਤਾ। ਅੰ- ਅੰਕਲ ਜੀ ਠੀਕ ਠਾਕ ਹੋ?
ਹਾਂ ਬਈ ਬੇਟੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਕਿਵੇਂ ਠੰਡ ਠਾਕ ਤੋਂ?
ਹਾਂ ਮੈਂ ਠੀਕ ਹੈ, ਬਹੁਤ ਵਧੀਆ ਹੈ। ਆਪਣੇ ਦੱਸੋ ਪਰਿਵਾਰ ਦਾ ਕੀ ਹਾਲ ਹੈ? ਫਸਲਬਾੜੀ
ਠੀਕ ਠੀਕ ਠਾਕ, ਵਧੀਆ। ਤੇ ਕਿਹੜਾ ਗੀਤ ਸੁਣਾਓਗੇ ਫਿਰ ਅੱਜ?
ਗੀਤ ਵਧੀਆ ਬੇਟਾ ਆਪਣੇ ਕੋਲੇ, ਮੈਂ ਗੀਤ ਉਹੀ ਗਾਉਣਾ ਹੈ ਜਿਹੜਾ ਸਾਡੇ ਸਮਾਜ ਨੂੰ ਮੰਨ ਲਾ ਵੀ ਕਮੀਆਂ ਸਾਡੇ ਸਮਾਜ ਦੀਆਂ ਕਮੀਆਂ ਕੱਢਦਾ ਮੈਂ, ਹੋਰ ਮੈਨੂੰ ਕੋਈ ਲਾਲਚ ਤਾਂ ਹੈ ਨਹੀਂ ਕਿਸੇ ਪ੍ਰਕਾਰ ਦਾ।
ਵਧੀਆ ਸੇਧ ਦੇਵੇ। ਲੈ ਫਿਰ ਅੱਜ ਕੱਢ ਦਿਓ, ਕਿਹੜੀ ਕਮੀ ਕੱਢਦੇ?
ਹਾਂ, ਮੈਂ ਤਾਂ ਇਹ ਕਮੀਆਂ ਸਾਡੇ ਸਮਾਜ ਦੇ ਵਿੱਚ ਜਿੰਨੀ ਕੁ ਮੇਰੇ ਦਿਮਾਗ ਅੰਦਰ ਆਉਂਦੀ ਹੈ, ਉਹ ਗੱਲ ਮੈਂ ਗਾਉਣਾ ਹੈ, ਹੋਰ ਨਹੀਂ, ਫਾਲਤੂ ਨਹੀਂ ਮੈਂ ਗਾਉਂਦਾ।
ਸੁਣਾ ਦਿਓ, ਸੁਣਾ ਦਿਓ।
ਸੁਣਾਵਾਂ ਜੀ?
ਹਾਂਜੀ।
ਹੋ ਚਾਰ ਕੁ ਇਕੱਠੇ ਹੋ ਕੇ ਜੱਟ ਤੇ ਰੋਹਬ ਨਾ ਮਾਰੋ ਏ, ਇਹ ਦੁਨੀਆ ਹੈਗੀ ਗੋਲ ਤੇ ਕੋਈ ਸਮਾਂ ਵਿਚਾਰੋ ਏ। ਇਹ ਢਲਦਾ ਹੈ ਪਰਛਾਵਾਂ ਪਤਾ ਨਹੀਂ ਹੈ ਕਿਹਦੇ ਤੇ ਆਜੂ, ਓਏ ਅੱਜ ਮਿੱਤਰੋ ਤੁਹਾਡੇ ਤੇ ਕੱਲ ਨੂੰ ਜੱਟ ਤੇ ਆਜੂ। ਉਹ ਕਈ ਦਿਨ ਹੋ ਗਏ ਪਹਿਲਾਂ ਦੇਖਿਆ ਇੱਕ ਸ਼ੇਰ ਵਾਂਗੂ ਬੰਦਾ ਆਉਂਦਾ ਸੀ, ਹੱਥ ਵਿੱਚ ਸੀ ਉਹਦੇ ਝੰਡੀ ਤੇ ਡੌਲੇ ਬੜੇ ਹਿਲਾਉਂਦਾ ਸੀ। ਉਹ ਪਲ ਦੇ ਵਿੱਚ ਹੀ ਰਗੜਤਾ ਢੂਈ ਲਾਤੀ ਯਾਰਾਂ ਨੇ, ਉਹ ਸ਼ੇਰ ਤੋਂ ਬਣ ਗਿਆ ਬੱਕਰੀ ਲੱਭਿਆ ਹੈ ਨੀ ਯਾਰਾਂ ਨੇ। ਉਹ ਮੇਲੇ ਦੇ ਵਿੱਚ ਫੇਰ ਅਸੀਂ ਤਾਂ ਗੇੜਾ ਲਾਇਆ ਸੀ, ਓਏ ਉਹ ਭਲਵਾਨ ਤਾਂ ਸਾਡੇ ਫਿਰ ਕੋਈ ਨਜ਼ਰ ਨਹੀਂ ਆਇਆ ਸੀ। ਉਹ ਕਈ ਲੋਕੀ ਤਾਂ ਆਪਦੀ ਇੱਜ਼ਤ ਆਪ ਬਣਾ ਜਾਂਦੇ, ਉਹ ਕਈ ਖਾਨਦਾਨ ਦੀ ਹੈ ਇੱਜ਼ਤ ਮਿੱਟੀ ਵਿੱਚ ਮਿਲਾ ਜਾਂਦੇ। ਉਹ ਧੱਕੇ ਨਾਲ ਲੜਾਤੇ ਸਿੰਗ ਫਸਾਤੇ ਯਾਰਾਂ ਨੇ, ਉਹ ਜਦੋਂ ਪਿੱਛੇ ਭੌਂਕੇ ਦੇਖਿਆ ਟਾਪ ਗੇਰ ਲਾਤੇ ਯਾਰਾਂ ਨੇ। ਓਏ ਹੁਣ ਮੁਲਾਕਾਤ ਤੇ ਜਾਂਦੇ ਲੋਕੀ ਹੈ ਲੈ ਲੈ ਕਾਰਾਂ, ਉਹ ਸ਼ੇਰ ਤੋਂ ਬਣ ਗਿਆ ਬੱਕਰੀ ਹੈ ਲੋਕੀ ਦੱਸਣ ਹਜ਼ਾਰਾਂ। ਹੁਣ ਮੁਲਾਕਾਤ ਤੋਂ ਆ ਕੇ ਉਹਦੇ ਘਰ ਵਿੱਚ ਹੀ ਰਹਿ ਜਾਂਦੇ, ਉਹ ਨਾਲੇ ਪੀਂਦੇ ਨਾਲੇ ਖਾਂਦੇ ਤੇ ਨਾਲੇ ਹਨੀਮੂਨ ਮਨਾ ਜਾਂਦੇ। ਉਹ ਚੋਟੀ ਦਾ ਜਿਹੜਾ ਸ਼ੇਰ ਸੀ ਜੇਲ੍ਹ ਦੇ ਵਿੱਚ ਫਸਾਤਾ ਓਏ, ਉਹ ਲੰਡੂ ਜੇ ਬੰਦੇ ਨੇ ਪਿੱਛੋਂ ਹਨੀਮੂਨ ਮਨਾਤਾ ਓਏ। ਉਹ ਕੁੜਿਆਂ ਵਾਲਾ ਢਿੱਲੋਂ ਜਮਾਂ ਸੱਚ ਸੁਣਾਉਂਦਾ ਹੈਗਾ, ਉਹ ਛੱਡ ਕੇ ਹੁਣ ਕਿਸਾਨੀ ਤੇ ਜੱਟ ਰੇਹੜੀ ਲਾਉਂਦਾ ਹੈਗਾ।
ਵਾਹ ਜੀ ਵਾਹ ਅੰਕਲ ਜੀ। ਤੇ ਕਹਿਣ ਦਾ ਮਤਲਬ ਤੁਹਾਡਾ ਵੀ ਕੋਈ ਚੱਕ 'ਚ ਆ ਕੇ ਬੰਦਾ ਕੋਈ ਨਾ ਕੋਈ ਗਲਤੀਆਂ ਕਰ ਜਾਂਦਾ ਨਾ।
ਹਾਂ,
ਐਂ ਆ। ਹੋਰ ਕੀ ਮੈਸੇਜ ਕੀ ਕਿਵੇਂ ਦਿਮਾਗ 'ਚ ਹੈ?
ਬਸ ਇਹੀ ਹੈ ਵੀ ਕਿਸੇ ਦੇ ਮਗਰ ਲੱਗ ਕੇ ਲੜੋ ਨਾ, ਲੋਕ ਲੜਾਉਂਦੇ, ਜੇਲ੍ਹਾਂ ਚ ਕਰਾਉਂਦੇ ਆ, ਮੁੜ ਕੇ ਅਗਲੇ ਇੱਜ਼ਤਾਂ ਤੱਕ ਤੱਕਦੇ ਆ ਤੇ ਪੁੱਠੇ ਸਿੱਧੇ ਕੰਮ ਸਾਰੇ ਹੀ ਕਰਦੇ ਆ।
ਹੂੰ
ਜਿਹੜਾ ਬੰਦਾ ਹੁੰਦਾ ਉਹਨੂੰ ਫੁ- ਫੁਕਰ ਪੁਣੇ ਚ ਕਰਕੇ ਅੱਗੇ ਡਾਂਦੇ ਆ, ਮੁੜ ਕੇ ਆਪ ਭੱਜ ਜਾਂਦੇ ਆ, ਟਾਪ ਗੇਅਰ ਲਾ ਜਾਂਦੇ ਆ ਤੇ ਬਸ ਜੇਲ੍ਹਾਂ ਚੜਾਉਂਦੇ ਸਹੀ ਬੰਦੇ ਨੂੰ ਤੇ ਮੁੜ ਕੇ ਅਗਲੇ ਦਾ ਬਹੁਤ ਹੀ ਬੁਰਾ ਹਾਲ ਕਰਦੇ ਲੋਕ।
ਸਹੀ ਹੈ, ਸਹੀ ਹੈ, ਬਹੁਤ ਵਧੀਆ। ਬਿਲਕੁਲ ਸਹੀ ਸਹੀ ਹੈ।
ਮਗਰ ਨਹੀਂ ਲੱਗਣਾ ਚਾਹੀਦਾ ਕਿਸੇ ਦੇ।
ਲੈ ਅੰਕਲ ਜੀ ਦੀਆਂ ਗੱਲਾਂ ਤੇ ਗੀਤ ਪਸੰਦ ਆਏ ਆ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਪ੍ਰੈਸ ਜ਼ਰੂਰ ਕਰ ਲਿਓ, ਤਾਂ ਕਿ ਹੋਰ ਜਿਹੜੇ ਖਬਰਾਂ ਦੇ ਤੇ ਹੋਰ ਇਸ ਤਰ੍ਹਾਂ ਦੇ ਗੀਤਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਮਿਲਦੇ ਰਹਿਣ। ਤੇ ਜੇ Facebook ਤੇ ਦੇਖ ਰਹੇ ਹੋ ਪੇਜ ਤੇ ਤਾਂ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਿਓ। ਫਿਰ ਅਗਲੇ ਗੀਤ ਲੈ ਕੇ ਤੁਹਾਡੇ ਨਾਲ ਮਿਲਦੇ ਹਾਂ। ਬਹੁਤ ਬਹੁਤ ਧੰਨਵਾਦ।